ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਦੋਸਤੋ, ਅੱਜ ਦੀ ਕਹਾਣੀ, ਜੇ ਇੱਕ ਨੂੰਹ ਆਪਣੇ ਸੱਸ ਸਹੁਰੇ ਪ੍ਰਤੀ ਆਪਣਾ ਫਰਜ਼ ਸਮ ਸਮਝ ਕੇ ਉਹਨਾਂ ਦੀ ਸੇਵਾ ਕਰ ਸਕਦੀ ਹੈ, ਤਾਂ ਫਿਰ ਇੱਕ ਜਵਾਈ ਕਿਉਂ ਨਹੀਂ ਸੇਵਾ ਕਰ ਸਕਦਾ? ਬਸ ਇਸ ਉਦਾਹਰਨ ਨੂੰ ਪੇਸ਼ ਕਰਦੀ ਅੱਜ ਦੀ ਕਹਾਣੀ ਲੈ ਕੇ ਹਾਜ਼ਰ ਹਾਂ ਜੀ। ਇੱਕ ਵਾਰ ਜ਼ਰੂਰ ਸੁਣਨਾ। ਤਾਂ ਸ਼ੁਰੂ ਕਰਦੇ ਹਾਂ। ਅੱਜ ਗੁਰਪ੍ਰੀਤ ਦਾ ਦਿਲ ਚੂਰ-ਚੂਰ ਹੋ ਗਿਆ ਸੀ, ਕਿਉਂਕਿ ਉਸਦੇ ਮੰਮੀ ਪਾਪਾ ਨੇ ਆਪਣੇ ਜਿਉਂਦੇ ਜੀ ਇਹ ਫੈਸਲਾ ਲੈ ਲਿਆ ਸੀ ਜਿਸ ਦੇ ਬਾਰੇ ਗੁਰਪ੍ਰੀਤ ਕਦੇ ਸੋਚ ਵੀ ਨਹੀਂ ਸਕਦੀ ਸੀ। ਉਸਦੇ ਆਪਣੇ ਪਾਪਾ ਨੇ ਆਪਣੀ ਥੋੜ੍ਹੀ ਬਹੁਤੀ ਜੋ ਜ਼ਮੀਨ ਜਾਇਦਾਦ ਸੀ, ਉਸ ਦੇ ਦੋ ਹਿੱਸੇ ਕਰ ਦਿੱਤੇ ਤੇ ਆਪਣੇ ਦੋਨਾਂ ਬੱਚਿਆਂ ਨੂੰ ਵੰਡ ਕੇ ਦਿੱਤਾ। ਗੁਰਪ੍ਰੀਤ ਦਾ ਭਰਾ ਲੁਧਿਆਣੇ ਨੌਕਰੀ ਕਰਦਾ ਸੀ, ਇਸ ਲਈ ਉਸ ਦਾ ਪਰਿਵਾਰ ਜਾਣੀ ਉਸਦੀ ਪਤਨੀ ਤੇ ਬੱਚੇ ਉੱਥੇ ਰਹਿੰਦੇ ਨਾਲ ਹੀ ਰਹਿੰਦੇ ਸੀ ਤੇ ਗੁਰਪ੍ਰੀਤ ਚੰਡੀਗੜ੍ਹ ਰਹਿੰਦੀ ਸੀ ਤੇ ਉਸਦੇ ਮੰਮੀ ਪਾਪਾ ਗੁਰਪ੍ਰੀਤ ਦੇ ਨਾਲ ਰਹਿੰਦੇ ਸੀ, ਕਿਉਂਕਿ ਇਕੱਲਿਆਂ ਉੱਥੇ ਉਹਨਾਂ ਦਾ ਜੀਅ ਨਹੀਂ ਲੱਗਦਾ ਸੀ। ਪਰ ਉਹ ਕਰ ਵੀ ਕੀ ਸਕਦੇ ਸੀ, ਉਹਨਾਂ ਦਾ ਪੁੱਤ ਤੇ ਨੂੰਹ ਉਹਨਾਂ ਨੂੰ ਆਪਣੇ ਨਾਲ ਰੱਖਣਾ ਨਹੀਂ ਚਾਹੁੰਦੀ ਸੀ। ਡਾਕਟਰ ਨੇ ਅਜੀਤ ਸਿੰਘ ਨੂੰ ਹਰਨੀਆਂ ਦਾ ਆਪਰੇਸ਼ਨ ਕਰਾਉਣ ਲਈ ਕਿਹਾ ਸੀ, ਕਿਉਂਕਿ ਅਜੀਤ ਸਿੰਘ ਕਾਫੀ ਸਮੇਂ ਤੋਂ ਤਕਲੀਫ ਵਿੱਚ ਸੀ। ਜਦੋਂ ਪਿਛਲੀ ਵਾਰ ਗੁਰਪ੍ਰੀਤ ਆਪਣੇ ਪੇਕੇ ਗਈ ਸੀ ਤਾਂ ਉਸਦੀ ਮੰਮੀ ਨੇ ਗੁਰਪ੍ਰੀਤ ਦੇ ਪਾਪਾ ਦੀ ਤਕਲੀਫ ਬਾਰੇ ਗੁਰਪ੍ਰੀਤ ਨੂੰ ਦੱਸਿਆ ਸੀ, ਇਸ ਲਈ ਉਹ ਬਹੁਤ ਪਰੇਸ਼ਾਨ ਹੋ ਗਈ। ਉਸਨੇ ਆਪਣੇ ਭਰਾ ਨੂੰ ਫੋਨ 'ਤੇ ਦੱਸਿਆ ਵੀ ਕਿ ਵੀਰੇ, ਪਾਪਾ ਠੀਕ ਨਹੀਂ, ਉਹਨਾਂ ਦਾ ਆਪਰੇਸ਼ਨ ਕਰਵਾਉਣਾ ਪਏਗਾ। ਤਾਂ ਉਸਦੇ ਭਰਾ ਗੁਰਜੰਟ ਨੇ ਇਹ ਕਹਿ ਕੇ ਮਜਬੂਰੀ ਜਤਾ ਦਿੱਤੀ ਕਿ ਉਸਨੂੰ ਇੰਨੀਆਂ ਛੁੱਟੀਆਂ ਨਹੀਂ ਮਿਲ ਸਕਦੀਆਂ ਕਿ ਉਹ ਆ ਕੇ ਆਪਣੇ ਪਾਪਾ ਦਾ ਆਪਰੇਸ਼ਨ ਕਰਵਾ ਸਕੇ। ਗੁਰਜੰਟ ਕਹਿੰਦਾ, ਦੇਖ ਗੁਰਪ੍ਰੀਤ, ਤੈਨੂੰ ਤਾਂ ਪਤਾ ਹੀ ਹੈ, ਤੇਰੇ ਤੋਂ ਕੀ ਛੁਪਾਉਣਾ, ਤੂੰ ਤਾਂ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ ਮੰਮੀ ਤੇ ਤੇਰੀ ਭਾਬੀ ਦੀ ਆਪਸ ਵਿੱਚ ਬਿਲਕੁਲ ਨਹੀਂ ਬਣਦੀ। ਇਸ ਲਈ ਮੈਂ ਪਾਪਾ ਨੂੰ ਆਪਣੇ ਕੋਲ ਲੁਧਿਆਣੇ ਲਿਆ ਕੇ ਆਪਰੇਸ਼ਨ ਬਾਰੇ ਸੋਚ ਵੀ ਨਹੀਂ ਸਕਦਾ। ਵੈਸੇ ਵੀ ਤੂੰ ਜਾਣਦੀ ਹੈ ਗੁਰਪ੍ਰੀਤ, ਸਾਡੇ ਕੋਲ ਛੋਟਾ ਜਿਹਾ ਫਲੈਟ ਹੈ ਦੋ ਤੇ ਬੱਚਿਆਂ ਨਾਲ ਬਿਮਾਰ ਬੰਦੇ ਨੂੰ ਸਾਂਭਣਾ ਔਖਾ ਹੋ ਜਾਂਦਾ ਹੈ। ਗੁਰਜੰਟ ਨੇ ਆਪਣੀ ਮਜਬੂਰੀ ਜਤਾਉਂਦਿਆਂ ਹੋਇਆਂ ਕਿਹਾ ਤਾਂ ਗੁਰਪ੍ਰੀਤ ਕਹਿੰਦੀ, ਵੀਰੇ, ਫਿਰ ਕੀ ਪਾਪਾ ਨੂੰ ਇਸ ਤਰ੍ਹਾਂ ਹੀ ਤਕਲੀਫ ਵਿੱਚ ਮਰਨ ਲਈ ਛੱਡ ਦਿੱਤਾ ਜਾਵੇ?
ਗੁਰਪ੍ਰੀਤ ਨੇ ਗੁੱਸੇ ਨਾਲ ਕਿਹਾ, ਕਿਉਂਕਿ ਗੁਰਪ੍ਰੀਤ ਨੂੰ ਗੁਰਜੰਟ ਦੀਆਂ ਗੱਲਾਂ ਸੁਣ ਕੇ ਅੰਦਰ ਹੀ ਅੰਦਰ ਬਹੁਤ ਗੁੱਸਾ ਆ ਰਿਹਾ ਸੀ, ਪਰ ਉਹ ਹੁਣ ਉਸਨੂੰ ਜ਼ਿਆਦਾ ਕੁਝ ਕਹਿ ਨਾ ਸਕੀ। ਤਾਂ ਗੁਰਜੰਟ ਕਹਿੰਦਾ, ਗੁਰਪ੍ਰੀਤ, ਇੱਕ ਕੰਮ ਕਰ, ਪਾਪਾ ਦੇ ਕੋਲ ਤੂੰ ਚਲੀ ਜਾ, ਫਿਰ ਜੀਜਾ ਜੀ ਆ ਜਾਣਗੇ, ਉਸ ਦੀ ਤਾਂ ਸਰਕਾਰੀ ਨੌਕਰੀ ਹੈ, ਛੁੱਟੀ ਮਿਲਣ ਵਿੱਚ ਵੀ ਦਿੱਕਤ ਨਹੀਂ ਹੋਵੇਗੀ। ਗੁਰਪ੍ਰੀਤ ਕਹਿੰਦੀ, ਵੀਰੇ, ਕੀ ਇੱਕ ਪੁੱਤ ਦੇ ਹੁੰਦੇ ਹੋਏ ਜਵਾਈ ਦਾ ਅਹਿਸਾਨ ਲੈਣਾ ਠੀਕ ਹੈ? ਗੁਰਪ੍ਰੀਤ ਬਹੁਤ ਪਰੇਸ਼ਾਨ ਹੋ ਕੇ ਕਹਿੰਦੀ। ਤਾਂ ਅੱਗੋਂ ਗੁਰਜੰਟ ਕਹਿੰਦਾ, ਕਿਉਂ ਠੀਕ ਨਹੀਂ ਹੈ? ਜਦੋਂ ਹਿੱਸਾ ਮਿਲਿਆ ਤਾਂ ਧੀ ਜਵਾਈ ਵਰਗੀ ਕੋਈ ਗੱਲ ਨਹੀਂ ਹੋਈ ਸੀ। ਉਦੋਂ ਤਾਂ ਬਲਜੀਤ ਜੀਜਾ ਜੀ ਨੂੰ ਬਹੁਤ ਚੰਗਾ ਲੱਗ ਰਿਹਾ ਸੀ ਅਤੇ ਜਦੋਂ ਇਹ ਜ਼ਿੰਮੇਵਾਰੀ ਨਿਭਾਉਣ ਦੀ ਗੱਲ ਆਈ ਤਾਂ ਉਹ ਜਵਾਈ ਹੋ ਗਿਆ। ਗੁਰਜੰਟ ਬਹੁਤ ਗੁੱਸੇ ਨਾਲ ਬੋਲਿਆ ਸੀ। ਇਸ ਲਈ ਗੁਰਪ੍ਰੀਤ ਬਹੁਤ ਦੁਖੀ ਹੋ ਗਈ। ਦਿਲ ਤਾਂ ਕੀਤਾ ਕਿ ਉਹ ਆਪਣੇ ਭਰਾ ਨੂੰ ਖਰੀਆਂ ਖੋਟੀਆਂ ਸੁਣਾਵੇ, ਪਰ ਫਿਰ ਚੁੱਪ ਹੋ ਗਈ, ਕਿਉਂਕਿ ਉਹ ਸੋਚਣ ਲੱਗੀ ਕਿ ਆਖਰ ਵੀਰੇ ਨੇ ਕੁਝ ਗਲਤੀ ਵੀ ਨਹੀਂ ਗਲਤ ਵੀ ਨਹੀਂ ਕਿਹਾ, ਪਰ ਇਹ ਸਭ ਕੁਝ ਬੋਲਣ ਦਾ ਅਧਿਕਾਰ ਵੀ ਵੀਰੇ ਨੇ ਹੀ ਦਿੱਤਾ ਹੈ। ਜੇ ਉਹ ਆਪਣੇ ਫਰਜ਼ ਨਿਭਾਉਂਦਾ ਤਾਂ ਗੁਰਪ੍ਰੀਤ ਨੂੰ ਗੁਰਪ੍ਰੀਤ ਕਹਿੰਦੀ, ਮੈਂ ਤਾਂ ਜ਼ਮੀਨ ਜਾਇਦਾਦ ਵਿੱਚੋਂ ਬਿਲਕੁਲ ਵੀ ਹਿੱਸਾ ਨਹੀਂ ਚਾਹੁੰਦੀ ਸੀ। ਉਸਨੇ ਆਪਣੇ ਪਾਪਾ ਨੂੰ ਬਹੁਤ ਮਨ੍ਹਾ ਕੀਤਾ ਸੀ, ਪਰ ਇੱਕ ਉਸਦੇ ਮਾਂ-ਪਿਓ ਦੀ ਜ਼ਿੱਦ 'ਤੇ ਤੇ ਦੂਜਾ ਉਸਦੇ ਘਰ ਵਾਲੇ ਬਲਜੀਤ ਦੀ ਚਾਹਤ ਸਮਝ ਕੇ ਉਸਨੇ ਹਾਂ ਕਰ ਦਿੱਤੀ, ਕਿਉਂਕਿ ਉਸਦੇ ਕੋਲ ਦੂਜਾ ਕੋਈ ਰਸਤਾ ਵੀ ਨਹੀਂ ਸੀ। ਉਸਨੇ ਸੋਚਿਆ, ਵੀਰਾ ਤਾਂ ਪਾਪਾ ਨੂੰ ਪੁੱਛਦਾ ਨਹੀਂ, ਸ਼ਾਇਦ ਜ਼ਮੀਨ ਜਾਇਦਾਦ ਲੈ ਕੇ ਹੀ ਸਹੀ ਬਲਜੀਤ ਉਸਦੇ ਮਾਂ-ਪਿਓ ਦੀ ਇੱਜ਼ਤ ਕਰੇ, ਸ਼ਾਇਦ ਇਸ ਕਰਕੇ ਉਸਨੂੰ ਆਪਣੇ ਪੇਕਿਆਂ 'ਤੇ ਜਾਣ ਵਿੱਚ ਵੀ ਆਸਾਨੀ ਹੋ ਜਾਵੇਗੀ, ਕਿਉਂਕਿ ਜਾਇਦਾਦ ਦੇ ਲਾਲਚ ਕਰਕੇ ਪੇਕਿਆਂ 'ਤੇ ਜਾਣ ਤੋਂ ਮਨ੍ਹਾ ਵੀ ਨਹੀਂ ਕਰੇਗਾ। ਬਲਜੀਤ ਗੁਰਜੰਟ ਦੇ ਸੁਭਾਅ ਵਿੱਚ ਉਦੋਂ ਦਾ ਹੀ ਬਹੁਤ ਬਦਲਾਅ ਆ ਗਿਆ ਸੀ। ਭਾਬੀ ਦਾ ਤਾਂ ਵਿਹਾਰ ਪਹਿਲਾਂ ਤੋਂ ਹੀ ਚੰਗਾ ਨਹੀਂ ਸੀ ਤੇ ਭਰਾ ਥੋੜ੍ਹਾ ਬਹੁਤਾ ਵਧੀਆ ਸਮਝਦਾ ਸੀ। ਗੁਰਪ੍ਰੀਤ ਨੂੰ ਆਪਣੀ ਪਰਿਵਾਰ ਪਰਵਾਹ ਨਹੀਂ ਸੀ, ਬਸ ਉਹ ਚਾਹੁੰਦੀ ਸੀ ਕਿ ਮੰਮੀ ਡੈਡੀ ਦਾ ਧਿਆਨ ਰੱਖ ਲਏ ਵੀਰਾ, ਇਸ ਲਈ ਹੀ ਉਹ ਖੁਸ਼ ਰਹਿੰਦੀ। ਪਰ ਗੁਰਜੰਟ ਦੇ ਜਵਾਬ ਕਰਕੇ ਉਸਦਾ ਦਿਲ ਟੁੱਟ ਗਿਆ। ਉਹ ਸੋਚਣ ਲੱਗੀ, ਜੇ ਗੁਰਜੰਟ ਨੇ ਜਵਾਬ ਇਸ ਤਰ੍ਹਾਂ ਦੇ ਦਿੱਤਾ ਹੈ ਤਾਂ ਬਲਜੀਤ ਦਾ ਜਵਾਬ ਤਾਂ ਪਹਿਲਾਂ ਹੀ ਜਾਣਦੀ ਸੀ ਉਹ, ਫਿਰ ਵੀ ਉਸ ਦੇ ਸੋਚਾਂ ਵਿੱਚ ਇੱਕ ਵਾਰ ਬਲਜੀਤ ਨਾਲ ਗੱਲ ਕਰਕੇ ਦੇਖ ਲੈਂਦੀ ਹਾਂ, ਕਿਉਂਕਿ ਗੁਰਪ੍ਰੀਤ ਨੂੰ ਪਤਾ ਸੀ ਕਿ ਪਾਪਾ ਦੇ ਆਪਰੇਸ਼ਨ ਕਰਵਾਉਣ ਕਰਵਾਉਣਾ ਮੇਰੀ ਇਕੱਲੀ ਦੇ ਵੱਸ ਵਿੱਚ ਨਹੀਂ ਹੈ, ਕਿਉਂਕਿ ਕੋਈ ਵੀ ਪਰੇਸ਼ਾਨੀ ਹੋਵੇ ਤਾਂ ਉਸ ਲਈ ਇੱਕ ਆਦਮੀ ਦਾ ਹੋਣਾ ਜ਼ਰੂਰੀ ਹੈ।
ਬਲਜੀਤ ਦਾ ਮੂਡ ਠੀਕ ਦੇਖ ਕੇ ਇੱਕ ਦਿਨ ਉਸਨੇ ਬਲਜੀਤ ਨੂੰ ਪੁੱਛਿਆ, ਬਲਜੀਤ, ਪਾਪਾ ਦੀ ਤਕਲੀਫ਼ ਵੱਧਦੀ ਜਾ ਰਹੀ ਹੈ। ਮੇਰੀ ਕੱਲ੍ਹ ਹੀ ਮੰਮੀ ਨਾਲ ਗੱਲ ਹੋਈ ਸੀ, ਡਾਕਟਰ ਕਹਿ ਰਹੇ ਨੇ ਕਿ ਜਲਦੀ ਤੋਂ ਜਲਦੀ ਆਪਰੇਸ਼ਨ ਕਰਵਾ ਲਓ, ਨਹੀਂ ਤਾਂ ਫਿਰ ਕੋਈ ਵੀ ਪ੍ਰੋਬਲਮ ਹੋ ਸਕਦੀ ਹੈ। ਬਲਜੀਤ ਕਹਿੰਦਾ, ਹਾਂ ਤਾਂ ਠੀਕ ਹੈ, ਕਰਵਾ ਲਾ ਆਪਰੇਸ਼ਨ, ਤਾਂ ਤੂੰ ਇਹ ਸਭ ਕੁਝ ਮੈਨੂੰ ਕਿਉਂ ਦੱਸ ਰਹੀ ਹੈ? ਜੇ ਕਿਸੇ ਨੂੰ ਇਸ ਬਾਰੇ ਦੱਸਣਾ ਹੀ ਹੈ ਤਾਂ ਉਹ ਆਪਣੇ ਭਰਾ ਭਰਜਾਈ ਨੂੰ ਦੱਸ, ਮੈਨੂੰ ਨਹੀਂ। ਮੈਨੂੰ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਬਲਜੀਤ ਦੇ ਚਿਹਰੇ 'ਤੇ ਹਾਵ ਭਾਵ ਬਿਲਕੁਲ ਬਦਲ ਗਏ ਸੀ। ਗੁਰਪ੍ਰੀਤ ਕਹਿੰਦੀ ਬਲਜੀਤ ਨੂੰ, ਕੁਝ ਦਿਨਾਂ ਦੀਆਂ ਛੁੱਟੀਆਂ ਲੈ ਕੇ ਮੇਰੇ ਨਾਲ ਚੱਲ। ਬਲਜੀਤ ਕਹਿੰਦਾ, ਕਿਉਂ? ਗੁਰਜੰਟ ਦਾ ਕੀ ਹੋਇਆ? ਉਸਨੇ ਆਉਣ ਤੋਂ ਮਨ੍ਹਾ ਕਰ ਦਿੱਤਾ? ਗੁਰਪ੍ਰੀਤ ਕਹਿੰਦੀ, ਬਲਜੀਤ, ਇਹ ਤੇਰਾ ਕੀ ਤਰੀਕਾ ਹੋਇਆ ਗੱਲ ਕਰਨ ਦਾ? ਮੈਂ ਵੀਰੇ ਨਾਲ ਗੱਲ ਕੀਤੀ ਸੀ, ਪਰ ਉਸ ਨੂੰ ਅਜੇ ਛੁੱਟੀ ਨਹੀਂ ਮਿਲ ਰਹੀ, ਇਸ ਲਈ ਮੈਂ ਇਹ ਗੱਲ ਤੇਰੇ ਨਾਲ ਕਰ ਰਹੀ ਹਾਂ। ਜੇ ਹੋ ਸਕੇ ਤਾਂ ਤੂੰ ਕੁਝ ਦਿਨ ਦੀਆਂ ਛੁੱਟੀਆਂ ਲੈ ਲਾ, ਆਪਰੇਸ਼ਨ ਕਰਾ ਕੇ ਤੂੰ ਵਾਪਸ ਆ ਜਾਈਂ ਤੇ ਮੈਂ ਉੱਥੇ ਕੁਝ ਦਿਨ ਰਹਿ ਪਾਵਾਂਗੀ ਮੰਮੀ ਪਾਪਾ ਦੇ ਕੋਲ, ਤੇ ਵੀ ਫਿਰ ਵੀਰਾ ਵੀ ਕੁਝ ਦਿਨਾਂ ਨੂੰ ਆ ਜਾਏਗਾ ਤੇ ਪਾਪਾ ਦੀ ਵੀ ਦੇਖਭਾਲ ਵਧੀਆ ਹੋ ਜਾਏਗੀ। ਬਲਜੀਤ ਗੁੱਸੇ ਨਾਲ ਮੱਥੇ 'ਤੇ ਤਿਉੜੀਆਂ ਪਾ ਕੇ ਗੁਰਪ੍ਰੀਤ ਨੂੰ ਦੇਖ ਰਿਹਾ ਸੀ ਤੇ ਫਿਰ ਕਹਿੰਦਾ, ਮੈਨੂੰ ਵੀ ਅਜੇ ਛੁੱਟੀਆਂ ਨਹੀਂ ਮਿਲਦੀਆਂ। ਇੰਨਾ ਕਹਿ ਕੇ ਬਲਜੀਤ ਉੱਠ ਕੇ ਉੱਥੋਂ ਚਲਾ ਗਿਆ ਤੇ ਗੁਰਪ੍ਰੀਤ ਨੂੰ ਜਾਂਦਾ ਜਾਂਦਾ ਕਹਿ ਗਿਆ ਕਿ ਤੂੰ ਵੀ ਉੱਥੇ ਜ਼ਿਆਦਾ ਦਿਨ ਨਹੀਂ ਰਹਿ ਸਕਦੀ, ਮੈਨੂੰ ਘਰੇ ਰੋਟੀ ਦਾ ਔਖਾ ਹੋ ਜਾਏਗਾ, ਇਸ ਕਰਕੇ ਮੈਂ ਤੈਨੂੰ ਉੱਥੇ ਜ਼ਿਆਦਾ ਦਿਨ ਰਹਿਣ ਦੀ ਇਜਾਜ਼ਤ ਨਹੀਂ ਦੇ ਸਕਦਾ। ਇਹ ਕਹਿ ਕੇ ਬਲਜੀਤ ਤਾਂ ਚਲਾ ਗਿਆ, ਪਰ ਗੁਰਪ੍ਰੀਤ ਨੇ ਵੀ ਹਾਰ ਨਾ ਮੰਨੀ ਤੇ ਉਸਦੇ ਪਿੱਛੇ ਚਲੀ ਗਈ ਤੇ ਕਹਿੰਦੀ, ਬਲਜੀਤ, ਉਹਨਾਂ ਨੇ ਸਾਨੂੰ ਦੋਨਾਂ ਭੈਣ ਭਰਾਵਾਂ ਨੂੰ ਆਪਣਾ ਸਭ ਕੁਝ ਵੰਡ ਕੇ ਦੇ ਦਿੱਤਾ ਹੈ ਤੇ ਸਾਡਾ ਵੀ ਉਹਨਾਂ ਪ੍ਰਤੀ ਕੋਈ ਫਰਜ਼ ਬਣਦਾ ਹੈ। ਗੁਰਪ੍ਰੀਤ ਦੀ ਗੱਲ ਸੁਣ ਕੇ ਬਲਜੀਤ ਗੁੱਸੇ ਨਾਲ ਕਹਿੰਦਾ, ਧੀ ਨੂੰ ਹੀ ਦਿੱਤਾ ਹੈ ਕਿ ਪੁੱਤ ਨੂੰ ਨਹੀਂ ਦਿੱਤਾ? ਉਹ ਕਿਉਂ ਨਹੀਂ ਆ ਜਾਂਦਾ? ਬਲਜੀਤ ਦੀਆਂ ਗੱਲਾਂ 'ਤੇ ਗੁਰਪ੍ਰੀਤ ਨੂੰ ਬਹੁਤ ਗੁੱਸਾ ਆ ਰਿਹਾ ਸੀ ਤੇ ਉਸ ਨੂੰ ਪਤਾ ਸੀ ਕਿ ਬਲਜੀਤ ਨਾਲ ਕੋਈ ਵੀ ਜਿੱਦ ਨਹੀਂ ਸਕਦਾ, ਪਰ ਗੁਰਪ੍ਰੀਤ ਦਾ ਬਹੁਤ ਦਿਲ ਦੁਖ ਰਿਹਾ ਸੀ ਤੇ ਸੋਚ ਰਹੀ ਸੀ, ਪਾਪਾ ਦੇ ਦੋ ਹੀ ਸਹਾਰੇ ਸੀ ਜਿਨ੍ਹਾਂ 'ਤੇ ਪਾਪਾ ਨੇ ਆਪਣਾ ਸਭ ਕੁਝ ਲੁਟਾ ਦਿੱਤਾ ਤੇ ਉਹਨਾਂ ਦੋਨਾਂ ਹੀ ਅੱਜ ਦੋਨੇ ਹੀ ਅੱਜ ਕਿਵੇਂ ਬਦਲ ਗਏ ਨੇ। ਉਸ ਤੋਂ ਬਾਅਦ ਗੁਰਪ੍ਰੀਤ ਨੇ ਬਲਜੀਤ ਨਾਲ ਕੋਈ ਗੱਲ ਨਾ ਕੀਤੀ ਤੇ ਚੁੱਪਚਾਪ ਆਪਣੇ ਜਾਣ ਦੀ ਤਿਆਰੀ ਕਰਨ ਲੱਗੀ। ਬਲਜੀਤ ਦੇ ਗੁੱਸੇ ਦੀ ਪਰਵਾਹ ਕੀਤੇ ਬਿਨਾਂ ਗੁਰਪ੍ਰੀਤ ਆਪਣੇ ਪੇਕੇ ਚਲੀ ਗਈ। ਗੁਰਪ੍ਰੀਤ ਦੀ ਕੁੜੀ ਇੰਜੀਨੀਅਰ ਸੀ ਤੇ ਉਹ ਜੌਬ ਕਰ ਰਹੀ ਸੀ। ਦੋ ਦਿਨਾਂ ਬਾਅਦ ਉਹ ਕੁਝ ਦਿਨਾਂ ਦੀ ਛੁੱਟੀ ਲੈ ਕੇ ਘਰ ਆ ਰਹੀ ਸੀ। ਗੁਰਪ੍ਰੀਤ ਨੇ ਉਸਨੂੰ ਘਰ ਦੇ ਕੰਮਾਂ ਬਾਰੇ ਸਮਝਾਇਆ ਤੇ ਆਪਣੇ ਮੰਮੀ ਪਾਪਾ ਦੇ ਕੋਲ ਚਲੀ ਗਈ। ਜਦੋਂ ਗੁਰਪ੍ਰੀਤ ਆਪਣੇ ਪੇਕੇ ਘਰ ਗਈ ਤਾਂ ਉਸਦੀ ਮੰਮੀ ਨੇ ਗੁਰਪ੍ਰੀਤ ਨੂੰ ਦੇਖ ਕੇ ਥੋੜ੍ਹਾ ਸਕੂਨ ਮਹਿਸੂਸ ਕੀਤਾ। ਗੁਰਪ੍ਰੀਤ ਨੂੰ ਇਕੱਲੀ ਦੇਖ ਉਸਦੀ ਮੰਮੀ ਕਹਿੰਦੀ, ਬਲਜੀਤ ਨਹੀਂ ਆਇਆ? ਤਾਂ ਗੁਰਪ੍ਰੀਤ ਕਹਿੰਦੀ, ਮੰਮੀ ਤੇਰਾ ਪੁੱਤ ਆਇਆ ਹੈ ਜੋ ਤੇਰਾ ਜਵਾਈ ਆਉਂਦਾ, ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਇਕੱਲੀ ਆਪਰੇਸ਼ਨ ਨਹੀਂ ਕਰਾ ਸਕਦੀ? ਗੁਰਪ੍ਰੀਤ ਦੀ ਗੱਲ ਸੁਣ ਕੇ ਉਸਦੀ ਮੰਮੀ ਚੁੱਪ ਹੋ ਗਈ, ਕਿਉਂਕਿ ਉਸਨੂੰ ਇੱਕ ਗੱਲ ਵਿੱਚ ਹੀ ਸਭ ਕੁਝ ਸਮਝ ਆ ਗਿਆ ਸੀ। ਪਰ ਗੁਰਪ੍ਰੀਤ ਦੇ ਪਾਪਾ ਨੇ ਗੁਰਪ੍ਰੀਤ ਤੋਂ ਕੁਝ ਨਾ ਪੁੱਛਿਆ, ਕਿਉਂਕਿ ਉਹਨਾਂ ਨੇ ਦੁਨੀਆ ਦੇਖੀ ਸੀ, ਇਸ ਲਈ ਕੁਝ ਪੁੱਛਣਾ ਜਾਂ ਅਫਸੋਸ ਕਰਨ ਦਾ ਕੀ ਮਤਲਬ ਬਣਦਾ ਸੀ। ਤੇ ਉਸਦੇ ਸਭ ਕੁਝ ਸਮਝ ਕੇ ਵੀ ਇਸ ਤਰ੍ਹਾਂ ਮਹਿਸੂਸ ਕਰਾਇਆ ਕਿ ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਗੁਰਪ੍ਰੀਤ ਦੇ ਪਾਪਾ ਦਾ ਜਿਸ ਡਾਕਟਰ ਤੋਂ ਇਲਾਜ ਚੱਲ ਰਿਹਾ ਸੀ, ਉਸ ਨਾਲ ਗੁਰਪ੍ਰੀਤ ਜਾ ਕੇ ਮਿਲੀ ਤੇ ਆਪਰੇਸ਼ਨ ਦੀ ਤਰੀਕ ਮਿਲ ਗਈ। ਫਿਰ ਗੁਰਪ੍ਰੀਤ ਨੇ ਬਲਜੀਤ ਤੇ ਗੁਰਜੰਟ ਨੂੰ ਵੀ ਦੱਸ ਦਿੱਤਾ। ਡਰਦੇ-ਡਰਦੇ ਗੁਰਪ੍ਰੀਤ ਨੇ ਆਪਣੇ ਪਾਪਾ ਦਾ ਆਪਰੇਸ਼ਨ ਕਰਵਾ ਦਿੱਤਾ। ਵੈਸੇ ਤਾਂ ਗੁਰਪ੍ਰੀਤ ਮਨ ਹੀ ਮਨ ਬਹੁਤ ਪਰੇਸ਼ਾਨ ਹੋ ਰਹੀ ਸੀ ਕਿ ਕਿਤੇ ਕੋਈ ਊਚ-ਨੀਚ ਨਾ ਹੋ ਜਾਵੇ, ਪਰ ਪਰਮਾਤਮਾ ਦੀ ਕਿਰਪਾ ਨਾਲ ਉਸਦੇ ਪਾਪਾ ਦਾ ਆਪਰੇਸ਼ਨ ਬਿਲਕੁਲ ਠੀਕ ਹੋ ਗਿਆ। ਫਿਰ ਜਾ ਕੇ ਗੁਰਪ੍ਰੀਤ ਦੀ ਜਾਨ ਵਿੱਚ ਜਾਨ ਆਈ। ਅੱਜ ਗੁਰਪ੍ਰੀਤ ਬਹੁਤ ਖੁਸ਼ ਸੀ, ਕਿਉਂਕਿ ਅੱਜ ਉਸਦੇ ਉਸਨੇ ਧੀ ਹੋਣ ਦਾ ਇੱਕ ਫਰਜ਼ ਨਿਭਾਇਆ ਸੀ। ਗੁਰਪ੍ਰੀਤ ਆਪਣੇ ਪਾਪਾ ਨੂੰ ਜਿਸ ਦਿਨ ਹੋਸਪਿਟਲ 'ਚੋਂ ਘਰ ਲੈ ਕੇ ਆਈ ਤਾਂ ਉਸ ਨੂੰ ਬਹੁਤ ਸਕੂਨ ਮਿਲ ਰਿਹਾ ਸੀ ਕਿ ਉਹ ਆਪਣੇ ਪਾਪਾ ਦੇ ਕਿਸੇ ਕੰਮ ਆਈ ਤੇ ਘਰ ਲਿਆ ਕੇ ਆਪਣੇ ਪਾਪਾ ਨੂੰ ਬੈੱਡ 'ਤੇ ਪਾ ਕੇ ਉਸਦੇ ਕੋਲ ਬੈਠ ਗਈ ਤੇ ਉਸਦਾ ਪਾਪਾ ਗੁਰਪ੍ਰੀਤ ਨੂੰ ਦੇਖ ਕੇ ਬਹੁਤ ਖੁਸ਼ ਸੀ। ਅੱਜ ਸਮਾਜ ਵਿੱਚ ਧੀ ਨੂੰ ਆਪਣੇ ਪਿਓ ਦੀ ਜਾਇਦਾਦ ਵਿੱਚੋਂ ਹੱਕ ਜ਼ਰੂਰ ਮਿਲ ਗਿਆ ਸੀ, ਪਰ ਮਾਂ-ਪਿਓ ਆਪਣਾ ਅਧਿਕਾਰ ਅਜੇ ਵੀ ਪੁੱਤ 'ਤੇ ਹੀ ਸਮਝਦੇ ਨੇ। ਗੁਰਪ੍ਰੀਤ ਦੇ ਪਾਪਾ ਨੇ ਅੱਖਾਂ ਬੰਦ ਕਰ ਲਈਆਂ ਤੇ ਗੁਰਪ੍ਰੀਤ ਆਪਣੇ ਪਾਪਾ ਦੇ ਚਿਹਰੇ ਨੂੰ ਦੇਖਦੀ ਰਹੀ ਤੇ ਮਨ ਹੀ ਮਨ ਗੱਲਾਂ ਕਰ ਰਹੀ ਸੀ, ਮੇਰੇ ਇੰਨੇ ਮਜਬੂਰ ਪਿਓ ਨੂੰ ਬਿਮਾਰੀ ਨੇ ਕਿਸ ਤਰ੍ਹਾਂ ਬੇਵੱਸ ਤੇ ਲਾਚਾਰ ਬਣਾ ਦਿੱਤਾ ਹੈ। ਤੇ ਮੈਂ ਤੇ ਸੋਚਣ ਲੱਗੀ, ਬਲਜੀਤ ਤੇ ਗੁਰਜੰਟ ਪਾਪਾ ਦੇ ਦੋ ਸਹਾਰੇ ਕਿੱਥੇ ਨੇ। ਗੁਰਜੰਟ ਨੂੰ ਪਾਪਾ ਦੇ ਕਿੰਨੇ ਪਿਆਰ ਨਾਲ ਪੜ੍ਹਾਇਆ ਲਿਖਾਇਆ ਤੇ ਕਾਬਲ ਬਣਾਇਆ। ਉਹ ਇੱਕ ਕੁੜੀ ਹੋਣ ਦੇ ਬਾਵਜੂਦ ਵੀ ਆਪਣੇ ਪਤੀ ਦੀ ਇੱਛਾ ਦੇ ਵਿਰੁੱਧ ਤੇ ਆਪਣਾ ਫਰਜ਼ ਨਿਭਾ ਰਹੀ ਹੈ, ਪਰ ਵੀਰਾ ਇੱਕ ਮਰਦ ਹੁੰਦੇ ਹੋਏ ਵੀ ਆਪਣੀ ਪਤਨੀ ਦੇ ਉਲਟ ਜਾ ਕੇ ਆਪਣੇ ਪਾਪਾ ਦੇ ਕੰਮ ਨਹੀਂ ਆਇਆ। ਸੱਚ ਗੱਲਾਂ ਸੱਚ ਗੱਲ ਤਾਂ ਇਹ ਹੈ ਕਿ ਰਿਸ਼ਤੇ ਤਾਂ ਔਰਤ ਹੀ ਸੰਭਾਲ ਔਰਤ ਹੀ ਸੰਭਾਲਦੀਆਂ ਨੇ, ਚਾਹੇ ਉਹ ਪੇਕਿਆਂ ਦੇ ਹੋਣ, ਚਾਹੇ ਉਹ ਸਹੁਰਿਆਂ ਦੇ ਹੋਣ। ਬੰਦਾ ਆਪਣੇ ਸਹੁਰਿਆਂ ਦੇ ਤਾਂ ਕੀ, ਉਹ ਆਪਣੇ ਖੂਨ ਦੇ ਰਿਸ਼ਤੇ ਵੀ ਨਹੀਂ ਸੰਭਾਲ ਸਕਦਾ ਤੇ ਉਸਦਾ ਭਾਂਡਾ ਵੀ ਇੱਕ ਔਰਤ ਦੇ ਸਿਰ 'ਤੇ ਹੀ ਬੰਨ੍ਹ ਦਿੰਦਾ ਹੈ।
ਸਮਾਜ ਵਿੱਚ ਇਸ ਤਰ੍ਹਾਂ ਦੇ ਲੋਕ ਰਹਿੰਦੇ ਹੁੰਦੇ ਨੇ। ਕੁਝ ਪੁਰਸ਼ ਤਾਂ ਬਹੁਤ ਚੰਗੇ ਹੁੰਦੇ ਨੇ ਜੋ ਆਪਣੇ ਰਿਸ਼ਤੇ ਬਹੁਤ ਹੀ ਇਮਾਨਦਾਰੀ ਨਾਲ ਨਿਭਾਉਂਦੇ ਨੇ। ਮੇਰੀ ਇੱਕ ਸਹੇਲੀ ਸੁਖਜੀਤ ਹੈ। ਉਸਦੇ ਹਸਬੈਂਡ ਆਪਣੀ ਮੰਮੀ ਪਾਪਾ ਦੇ ਨਾਲ ਸੁਖਜੀਤ ਦੇ ਮੰਮੀ ਪਾਪਾ ਦਾ ਵੀ ਬਹੁਤ ਧਿਆਨ ਰੱਖਦੇ ਨੇ। ਕਿਤੇ ਉਹਨਾਂ ਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਹੈ ਪੈ ਤਾਂ ਉਹ ਤੁਰੰਤ ਉਹਨਾਂ ਦੇ ਕੋਲ ਪਹੁੰਚ ਜਾਂਦੇ ਨੇ ਤੇ ਇੱਕ ਉਸਦਾ ਘਰਵਾਲਾ ਹੈ ਜਿਸ ਨੂੰ ਆਪਣੇ ਸਹੁਰੇ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈ। ਅਜੀਤ ਸਿੰਘ ਕੁਝ ਦਿਨ ਬੈੱਡ 'ਤੇ ਰਹੇ ਤੇ ਉਹਨਾਂ ਨੂੰ ਗੁਰਪ੍ਰੀਤ ਤੇ ਉਹਦੀ ਮੰਮੀ ਨੇ ਹੀ ਸੰਭਾਲਿਆ। ਗੁਰਜੰਟ ਨੇ ਤਾਂ ਆਪਣੇ ਪਾਪਾ ਦੀ ਚਿੰਤਾ ਬਸ ਇੰਨੀ ਕੁ ਹੀ ਕੀਤੀ ਸੀ ਕਿ ਇੱਕ ਦਿਨ ਟਾਈਮ ਕੱਢ ਕੇ ਆਪਣੇ ਪਾਪਾ ਨਾਲ ਫੋਨ 'ਤੇ ਗੱਲ ਕਰਨ ਤੋਂ ਬਾਅਦ ਮੈਨੂੰ ਕਿਹਾ, ਕੋਈ ਜ਼ਰੂਰਤ ਹੋਵੇ ਤਾਂ ਦੱਸ ਦੇਈਂ, ਪੈਸੇ ਭਿਜਵਾ ਦਿਆਂਗਾ। ਮੈਂ ਕਿਹਾ, ਉਸਦੀ ਜ਼ਰੂਰਤ ਨਹੀਂ ਹੈ ਵੀਰੇ। ਪੈਸਿਆਂ ਦਾ ਤਾਂ ਪਾਪਾ ਨੇ ਵੀ ਆਪਣੇ ਬੁਢਾਪੇ ਲਈ ਇੰਤਜ਼ਾਮ ਕਰਕੇ ਰੱਖਿਆ ਹੈ। ਉਸ ਨੂੰ ਤਾਂ ਸਿਰਫ਼ ਤੇਰੀ ਜ਼ਰੂਰਤ ਸੀ। ਗੁਰਪ੍ਰੀਤ ਨੇ ਕੁਝ ਹੋਰ ਵੀ ਕਹਿਣਾ ਚਾਹਿਆ ਪਰ ਰਿਸ਼ਤਿਆਂ ਵਿੱਚ ਕੁਝ ਵਿੱਚ ਜ਼ਿਆਦਾ ਕੜਵਾਹਟ ਨਾ ਆ ਜਾਏ, ਇਹ ਸੋਚ ਕੇ ਉਹ ਚੁੱਪ ਰਹਿ ਗਈ ਤੇ ਫਿਰ ਫੋਨ ਕੱਟ ਦਿੱਤਾ। ਗੁਰਪ੍ਰੀਤ ਪੰਦਰਾਂ ਦਿਨ ਉੱਥੇ ਰਹਿ ਕੇ ਵਾਪਸ ਆਪਣੇ ਘਰ ਆ ਗਈ। ਗੁਰਪ੍ਰੀਤ ਨੂੰ ਦੇਖ ਕੇ ਬਲਜੀਤ ਦਾ ਗੁੱਸਾ ਗੁੱਸੇ ਨਾਲ ਮੂੰਹ ਫੁੱਲਿਆ ਹੋਇਆ ਸੀ, ਪਰ ਗੁਰਪ੍ਰੀਤ ਨੇ ਬਲਜੀਤ ਦੀ ਕੋਈ ਪਰਵਾਹ ਨਾ ਕੀਤੀ ਤੇ ਚੁੱਪ ਕਰਕੇ ਆਪਣਾ ਕੰਮ ਕਰਨ ਲੱਗ ਗਈ। ਬਲਜੀਤ ਨੇ ਤਾਂ ਆਪਣੇ ਸਹੁਰੇ ਦਾ ਹਾਲ ਤੱਕ ਵੀ ਨਾ ਪੁੱਛਿਆ। ਇਹ ਗੱਲ ਗੁਰਪ੍ਰੀਤ ਨੂੰ ਬਹੁਤ ਬੁਰੀ ਲੱਗੀ ਸੀ, ਪਰ ਬਲਜੀਤ ਦੀ ਮੰਮੀ ਦਾ ਫੋਨ ਹਾਲ-ਚਾਲ ਪੁੱਛਣ ਲਈ ਜ਼ਰੂਰ ਆਇਆ ਤਾਂ ਗੁਰਪ੍ਰੀਤ ਨੂੰ ਬਹੁਤ ਚੰਗਾ ਲੱਗਿਆ। ਸਾਰੇ ਬਜ਼ੁਰਗ ਸ਼ਾਇਦ ਇੱਕ ਦੂਜੇ ਦੀ ਹਾਲਤ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਅਜੀਤ ਸਿੰਘ ਦੀ ਹਾਲਤ ਵਿੱਚ ਸੁਧਾਰ ਹੋ ਰਿਹਾ ਸੀ, ਇਸ ਕਰਕੇ ਗੁਰਪ੍ਰੀਤ ਬੇਫ਼ਿਕਰ ਸੀ। ਗੁਰਪ੍ਰੀਤ ਦਾ ਸੱਸ-ਸਹੁਰਾ ਪਿੰਡ ਵਿੱਚ ਰਹਿੰਦਾ ਸੀ। ਗੁਰਪ੍ਰੀਤ ਦੇ ਸੱਸ-ਸਹੁਰੇ ਦਾ ਸੁਭਾਅ ਬਹੁਤ ਹੀ ਚੰਗਾ ਸੀ। ਸਭ ਕੁਝ ਠੀਕ ਚੱਲ ਰਿਹਾ ਸੀ ਤਾਂ ਇੱਕ ਦਿਨ ਉਸਦੀ ਸੱਸ ਦਾ ਫੋਨ ਆਇਆ। ਉਸ ਦੀ ਹਾਲਤ ਬਹੁਤ ਖ਼ਰਾਬ ਸੀ। ਉਸ ਤੋਂ ਗੱਲ ਵੀ ਨਹੀਂ ਹੋ ਰਹੀ ਸੀ, ਕਿੰਨਾ ਜ਼ਿਆਦਾ ਪਰੇਸ਼ਾਨ ਸੀ। ਉਸ ਨੇ ਰੋਂਦੇ ਹੋਏ ਕਿਹਾ, ਗੁਰਪ੍ਰੀਤ, ਤੇਰੇ ਪਾਪਾ ਦੀ ਤਬੀਅਤ ਅਚਾਨਕ ਖ਼ਰਾਬ ਬਹੁਤ ਖ਼ਰਾਬ ਹੋ ਗਈ ਹੈ। ਇਸ ਲਈ ਉਸ ਨੂੰ ਹਸਪਤਾਲ ਲਿਜਾਣਾ ਪਏਗਾ। ਗੁਰਪ੍ਰੀਤ ਨੇ ਉਸ ਨੂੰ ਕਿਹਾ, ਮੰਮੀ, ਤੁਸੀਂ ਪਰੇਸ਼ਾਨ ਨਾ ਹੋਵੋ, ਅਸੀਂ ਬਹੁਤ ਜਲਦ ਤੁਹਾਡੇ ਕੋਲ ਆਉਂਦੇ ਹਾਂ। ਉਸ ਨੇ ਤੁਰੰਤ ਹੀ ਬਲਜੀਤ ਨੂੰ ਫੋਨ ਕੀਤਾ ਤੇ ਦੱਸਿਆ ਕਿ ਪਾਪਾ ਦੀ ਹਾਲਤ ਬਹੁਤ ਖ਼ਰਾਬ ਹੈ। ਮੰਮੀ ਤੁਹਾਨੂੰ ਫੋਨ ਕਰ ਰਹੀ ਸੀ ਪਰ ਤੁਹਾਡਾ ਨੰਬਰ ਬੰਦ ਨੰਬਰ ਨਹੀਂ ਲੱਗ ਰਿਹਾ, ਇਸ ਲਈ ਉਸ ਨੇ ਮੈਨੂੰ ਫੋਨ ਕਰਕੇ ਦੱਸਿਆ ਹੈ। ਆਪਾਂ ਦੋਨਾਂ ਨੂੰ ਜਲਦੀ ਨਿਕਲਣਾ ਪਏਗਾ, ਤੁਸੀਂ ਘਰ ਆ ਜਾਓ। ਬਲਜੀਤ ਜਲਦੀ-ਜਲਦੀ ਆਫ਼ਿਸ ਤੋਂ ਘਰ ਆਇਆ ਤੇ ਉਹ ਦੋਨੇ ਤੁਰੰਤ ਆਪਣੇ ਪਿੰਡ ਲਈ ਨਿਕਲ ਗਏ। ਬਲਜੀਤ ਦਾ ਛੋਟਾ ਭਰਾ ਹਰਪ੍ਰੀਤ ਜੋ ਪੂਨੇ ਰਹਿੰਦਾ ਸੀ, ਉਹ ਵੀ ਆਪਣੀ ਘਰਵਾਲੀ ਦੇ ਨਾਲ ਪਿੰਡ ਆ ਗਿਆ। ਉੱਥੇ ਪਹੁੰਚ ਕੇ ਪਤਾ ਲੱਗਿਆ ਕਿ ਬਲਜੀਤ ਦੇ ਪਾਪਾ ਨੂੰ ਦਿਲ ਦਾ ਦੌਰਾ ਪਿਆ ਹੈ।
ਐਂਜੀਓਗ੍ਰਾਫੀ ਤੋਂ ਪਤਾ ਲੱਗਾ ਕਿ ਉਸ ਦੀਆਂ ਧਮਨੀਆਂ ਵਿੱਚ ਰੁਕਾਵਟ ਸੀ, ਹੁਣ ਆਪਰੇਸ਼ਨ ਹੋਣਾ ਹੈ। ਹਰਪ੍ਰੀਤ ਦੀ ਪਤਨੀ ਸਕੂਲ ਵਿੱਚ ਪੜ੍ਹਾਉਂਦੀ ਸੀ। ਉਹ ਵੀ ਦੋ-ਚਾਰ ਦਿਨਾਂ ਦੀ ਛੁੱਟੀ ਲੈ ਕੇ ਆ ਗਈ। ਪਾਪਾ ਦੇ ਆਪਰੇਸ਼ਨ ਤੋਂ ਬਾਅਦ ਉਸਦੀ ਦੇਖਭਾਲ ਲਈ ਲੰਮੇ ਸਮੇਂ ਦੀ ਜ਼ਰੂਰਤ ਸੀ। ਬਲਜੀਤ ਦੇ ਪਾਪਾ ਅਜੇ ਹਸਪਤਾਲ ਵਿੱਚ ਹੀ ਸੀ। ਹਰਪ੍ਰੀਤ ਦੀ ਘਰਵਾਲੀ ਦੀਆਂ ਛੁੱਟੀਆਂ ਖ਼ਤਮ ਹੋ ਗਈਆਂ ਸੀ ਤੇ ਉਹ ਵਾਪਸ ਜਾਣ ਦੀ ਤਿਆਰੀ ਕਰਨ ਲੱਗੀ। "ਮੈਂ ਵੀ ਚੱਲਦੀ ਆਂ ਵੀਰੇ।" ਹਰਪ੍ਰੀਤ ਕਹਿੰਦਾ, "ਸੁਖਮਨ ਇਕੱਲੀ ਜਾਏਗੀ?" ਤਾਂ ਬਲਜੀਤ ਕਹਿੰਦਾ, "ਪਾਪਾ।" ਪਰ ਹਰਪ੍ਰੀਤ, ਪਾਪਾ ਨੂੰ ਦੇਖਭਾਲ ਦੀ ਤੇ ਇਲਾਜ ਦੀ ਜ਼ਰੂਰਤ ਹੈ। ਕੁਝ ਦਿਨ ਅਸੀਂ ਰੁਕ ਜਾਂਦੇ ਆਂ ਤੇ ਕੁਝ ਦਿਨ ਤੁਸੀਂ ਛੁੱਟੀ ਲੈ ਕੇ ਆ ਜਾਇਓ। ਹਰਪ੍ਰੀਤ ਕਹਿੰਦਾ, "ਵੀਰੇ, ਅਸੀਂ ਦੋਨੇ ਤਾਂ ਪ੍ਰਾਈਵੇਟ ਨੌਕਰੀ ਕਰਦੇ ਆਂ, ਇੰਨੀਆਂ ਛੁੱਟੀਆਂ ਨਹੀਂ ਮਿਲ ਸਕਦੀਆਂ ਤੇ ਮੰਮੀ-ਪਾਪਾ ਨੂੰ ਅਸੀਂ ਆਪਣੇ ਕੋਲ ਵੀ ਨਹੀਂ ਲਿਜਾ ਸਕਦੇ। ਤੁਸੀਂ ਤਾਂ ਜਾਣਦੇ ਹੀ ਹੋ, ਸੁਖਮਨ ਵੀ ਨੌਕਰੀ ਕਰਦੀ ਹੈ।" ਇਹ ਕਹਿ ਕੇ ਹਰਪ੍ਰੀਤ ਨੇ ਉਹਨਾਂ ਨੂੰ ਕੁਝ ਕਹਿਣ ਦਾ ਮੌਕਾ ਹੀ ਨਾ ਦਿੱਤਾ। ਦੋਨੇ ਪਤੀ-ਪਤਨੀ ਨਿਕਲ ਗਏ। ਹੁਣ ਬਲਜੀਤ ਸ਼ਸ਼ੋਪੰਜੇ ਵਿੱਚ ਪੈ ਗਿਆ। ਵੱਡਾ ਭਰਾ ਹੋਣ ਦੇ ਨਾਤੇ ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਨਹੀਂ ਸਕਦਾ ਸੀ। ਕੁਝ ਵੀ ਹੋਵੇ ਪਰ ਬਲਜੀਤ ਆਪਣੇ ਮੰਮੀ-ਪਾਪਾ ਨੂੰ ਬਹੁਤ ਪਿਆਰ ਕਰਦਾ ਸੀ। ਹੁਣ ਬਲਜੀਤ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਕਰੇ, ਇਹ ਸਭ ਕੁਝ ਕਿਵੇਂ ਮੈਨੇਜ ਕਰੇ। ਤਾਂ ਉਸਨੇ ਸਹਾਰੇ ਲਈ ਗੁਰਪ੍ਰੀਤ ਵੱਲ ਦੇਖਿਆ ਤੇ ਬਲਜੀਤ ਮੌਕਾ ਦੇਖ ਕੇ ਹੌਲੀ ਜਿਹੇ ਕਹਿੰਦਾ, "ਗੁਰਪ੍ਰੀਤ, ਮੰਮੀ-ਪਾਪਾ ਨੂੰ ਆਪਣੇ ਨਾਲ ਲੈ ਚੱਲਦੇ ਆਂ, ਉੱਥੇ ਆਰਾਮ ਨਾਲ ਇਲਾਜ ਤੇ ਦੇਖਭਾਲ ਹੋ ਜਾਏਗੀ। ਇੱਥੇ ਆਪਾਂ ਇੰਨੇ ਦਿਨ ਰੁਕ ਨਹੀਂ ਸਕਦੇ। ਫਿਰ ਆਪਰੇਸ਼ਨ ਕਰਵਾ ਕੇ ਮੈਂ ਚਲਾ ਜਾਊਂਗਾ ਤੇ ਤੂੰ ਇੱਥੇ ਰੁਕ ਜਾਈਂ। ਮੈਂ ਆਉਂਦਾ-ਜਾਂਦਾ ਰਹੂੰਗਾ ਤੇ ਜੇ ਕੋਈ ਫਿਰ ਵੀ ਦਿੱਕਤ ਹੋਵੇ ਤਾਂ ਮੈਨੂੰ ਦੱਸ ਦੇਈਂ, ਮੈਂ ਤੁਰੰਤ ਹੀ ਆ ਜਾਊਂਗਾ।" ਤਾਂ ਗੁਰਪ੍ਰੀਤ ਕਹਿੰਦੀ, "ਕਿਉਂ ਬਲਜੀਤ, ਮੈਂ ਕਿਉਂ ਰੁਕਾਂ? ਮੈਂ ਕੋਈ ਫਾਲਤੂ ਆਂ ਕਿ ਜੋ ਮੈਂ ਇੱਥੇ ਰੁਕ ਜਾਵਾਂ? ਮੈਂ ਨੌਕਰੀ ਨਹੀਂ ਕਰ ਰਹੀ ਤਾਂ ਕੀ ਹੋਇਆ, ਮੇਰੀ ਹੀ ਡਿਊਟੀ ਹੋ ਗਈ। ਸੁਖਮਨ ਜਾਂ ਹਰਪ੍ਰੀਤ ਨਹੀਂ ਰੁਕ ਸਕਦੇ ਸੀ?" ਬਲਜੀਤ ਕਹਿੰਦਾ, "ਗੁਰਪ੍ਰੀਤ, ਜਦੋਂ ਉਹ ਦੋਨੇ ਜ਼ਿੰਮੇਵਾਰੀ ਚੁੱਕ ਨਹੀਂ ਰਹੇ ਤਾਂ ਆਪਾਂ ਪਾਪਾ ਨੂੰ ਇਸ ਤਰ੍ਹਾਂ ਨਹੀਂ ਛੱਡ ਸਕਦੇ। ਕਿਸੇ ਨੂੰ ਤਾਂ ਜ਼ਿੰਮੇਵਾਰੀ ਚੁੱਕਣੀ ਹੀ ਪਵੇਗੀ।" ਤਾਂ ਗੁਰਪ੍ਰੀਤ ਕਹਿੰਦੀ, "ਹਾਂ, ਜ਼ਿੰਮੇਵਾਰੀ ਚੁੱਕਣ ਲਈ ਸਿਰਫ਼ ਅਸੀਂ ਹੀ ਰਹਿ ਗਏ ਹਾਂ ਤੇ ਸੇਵਾ ਕਰਨ ਲਈ ਸਿਰਫ਼ ਮੈਂ। ਕੱਲ੍ਹ ਨੂੰ ਪਾਪਾ ਦੀ ਜਾਇਦਾਦ ਵੰਡਣੀ ਪੈ ਗਈ, ਆਹ ਦੋਨੇ ਭਰਾ ਹਿੱਸੇਦਾਰ ਬਣਨਗੇ, ਸਿਰਫ਼ ਆਪਾਂ ਨੂੰ ਇਕੱਲਿਆਂ ਹੀ ਨਹੀਂ ਮਿਲਣੀ। ਮੇਰੇ ਤੋਂ ਨਹੀਂ ਹੋਵੇਗਾ ਇਹ ਸਭ ਕੁਝ, ਤੂੰ ਦੇਖ ਲੈ ਆਪਣਾ ਕੀ ਕਰਨਾ ਹੈ।" ਇਹ ਕਹਿ ਕੇ ਗੁੱਸੇ ਨਾਲ ਗੁਰਪ੍ਰੀਤ ਕਮਰੇ ਤੋਂ ਬਾਹਰ ਨਿਕਲ ਗਈ।
ਬਾਹਰ ਹਾਲ ਵਿੱਚ ਗੁਰਪ੍ਰੀਤ ਦੀ ਸੱਸ ਬੈਠੀ ਹੋਈ ਸੀ। ਉਹ ਬਹੁਤ ਹੀ ਜ਼ਿਆਦਾ ਉਦਾਸ ਸੀ। ਗੁਰਪ੍ਰੀਤ ਉਸ ਦਾ ਹੱਥ ਫੜ ਕੇ ਰਸੋਈ ਵਿੱਚ ਲੈ ਗਈ। ਉਸਨੇ ਸਭ ਕੁਝ ਸੁਣ ਲਿਆ ਸੀ। ਉਸ ਦੇ ਚਿਹਰੇ ਤੋਂ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਹੋਣ। ਚਿਹਰੇ 'ਤੇ ਨਿਰਾਸ਼ਾ ਸੀ। ਗੁਰਪ੍ਰੀਤ ਆਪਣੀ ਸੱਸ ਦਾ ਮੂੰਹ ਉੱਪਰ ਕਰਕੇ ਕਹਿੰਦੀ, ਮੰਮੀ, ਤੁਸੀਂ ਆਪਣੇ ਆਪ ਨੂੰ ਕਦੇ ਵੀ ਇਕੱਲਾ ਨਹੀਂ ਸਮਝਣਾ। ਅਸੀਂ ਹੈਗੇ ਹਾਂ ਤੁਹਾਡੇ ਨਾਲ ਅਤੇ ਤੁਹਾਡੀ ਇਹ ਧੀ ਤੁਹਾਡੀ ਸੇਵਾ ਕਰਨ ਲਈ ਇਕੱਲੀ ਹੀ ਬਹੁਤ ਹੈ। ਮੈਨੂੰ ਕਿਸੇ ਦੀ ਸਹਾਰੇ ਦੀ ਵੀ ਜ਼ਰੂਰਤ ਨਹੀਂ ਹੈ। ਮੈਂ ਤੁਹਾਡੀ ਦੋਨਾਂ ਦੀ ਸੇਵਾ ਕਰਾਂਗੀ। ਮੈਂ ਤੁਹਾਨੂੰ ਇਕੱਲਾ ਨਹੀਂ ਛੱਡਾਂਗੀ। ਤੁਸੀਂ ਬਿਲਕੁਲ ਵੀ ਚਿੰਤਾ ਨਾ ਕਰਿਓ। ਬਸ ਮੰਮੀ, ਮੈਂ ਧੀ ਅਤੇ ਨੂੰਹ ਦੋਨਾਂ ਦਾ ਫਰਜ਼ ਨਿਭਾਉਣਾ ਚਾਹੁੰਦੀ ਹਾਂ। ਇਸ ਲਈ ਬਸ ਤੁਹਾਨੂੰ ਇੱਕ ਬੇਨਤੀ ਹੈ, ਮੇਰੇ 'ਤੇ ਵਿਸ਼ਵਾਸ ਰੱਖੋ। ਮੈਂ ਜਿਵੇਂ ਕਹਾਂਗੀ ਬਸ ਤੁਸੀਂ ਉਵੇਂ ਹੀ ਕਰਦੇ ਰਹਿਣਾ। ਮੰਮੀ, ਮੈਂ ਬਲਜੀਤ ਦੇ ਨਾਲ ਸਿਰਫ਼ ਨਾਟਕ ਕਰ ਰਹੀ ਸੀ। ਮੈਂ ਉਹਨਾਂ ਨੂੰ ਕੁਝ ਅਹਿਸਾਸ ਦਿਵਾਉਣਾ ਚਾਹੁੰਦੀ ਸੀ, ਇਸ ਲਈ ਮੈਨੂੰ ਗਲਤ ਨਾ ਸਮਝਣਾ। ਜੇ ਤੁਹਾਡੇ ਕੋਲ ਕੁਝ ਵੀ ਨਹੀਂ ਹੈ ਤਾਂ ਵੀ ਤੁਹਾਡੇ ਬੱਚੇ ਬਹੁਤ ਮਜ਼ਬੂਤ ਨੇ ਮੰਮੀ, ਉਹ ਆਪਣੇ ਮਾਂ-ਪਿਓ ਦਾ ਸਹਾਰਾ ਬਣ ਸਕਦੇ ਨੇ। ਗੁਰਪ੍ਰੀਤ ਦੀ ਸੱਸ ਰੋ ਰਹੀ ਸੀ। ਉਸਨੇ ਉਸਨੂੰ ਗਲੇ ਲਗਾਇਆ। ਗੁਰਪ੍ਰੀਤ ਦੀ ਸੱਸ ਨੂੰ ਸਭ ਕੁਝ ਸਮਝ ਆ ਗਿਆ ਸੀ, ਇਸ ਲਈ ਉਹ ਸਭ ਕੁਝ ਸਮਝ ਗਈ ਸੀ। ਮਾਂ-ਧੀ ਵਰਗਾ ਰਿਸ਼ਤਾ ਕਾਇਮ ਕਰਨ ਲਈ ਗੁਰਪ੍ਰੀਤ ਨੇ ਆਪਣੀ ਸੱਸ ਦੇ ਨਾਲ ਬਹੁਤ ਪਿਆਰ ਨਾਲ ਗੱਲ ਕੀਤੀ ਅਤੇ ਹਰ ਪਿਆਰ ਪਿਆਰੇ ਰਿਸ਼ਤੇ ਦਾ ਆਧਾਰ ਹੀ ਵਿਸ਼ਵਾਸ ਹੁੰਦਾ ਹੈ। ਉਸ ਦੀ ਸੱਸ ਨੂੰ ਉਸ 'ਤੇ ਵਿਸ਼ਵਾਸ ਸੀ। ਮੰਮੀ, ਚੱਲਣ ਦੀ ਤਿਆਰੀ ਕਰ ਲਓ, ਚੁੱਪਚਾਪ ਇੱਥੇ ਰਹਿਣਾ ਠੀਕ ਨਹੀਂ ਹੋਵੇਗਾ। ਤੁਸੀਂ ਅਤੇ ਪਾਪਾ ਸਾਡੇ ਨਾਲ ਚੱਲੋ ਚੰਡੀਗੜ੍ਹ। ਬਹੁਤ ਵਧੀਆ ਡਾਕਟਰ ਨੂੰ ਮਿਲਾਂਗੇ ਤੇ ਪਾਪਾ ਦੀ ਦੇਖਭਾਲ ਵੀ ਹੋ ਜਾਏਗੀ। ਪਰ ਮੰਮੀ, ਬਲਜੀਤ ਨੂੰ ਇਸ ਗੱਲ ਬਾਰੇ ਬਿਲਕੁਲ ਵੀ ਪਤਾ ਨਹੀਂ ਚੱਲਣਾ ਚਾਹੀਦਾ ਕਿ ਤੁਸੀਂ ਸਾਡੇ ਨਾਲ ਚੱਲ ਰਹੇ ਹੋ। ਅਤੇ ਹਾਂ ਮੰਮੀ, ਤੁਸੀਂ ਬਿਲਕੁਲ ਵੀ ਫਿਕਰ ਨਾ ਕਰਿਓ। ਸਾਰੀ ਜ਼ਿੰਮੇਵਾਰੀ ਸਾਡੇ 'ਤੇ ਛੱਡ ਦਿਓ। ਨਿਸ਼ਚਿੰਤ ਹੋ ਜਾਓ, ਪਾਪਾ ਦੀ ਦੇਖਭਾਲ ਸਾਡੀ ਜ਼ਿੰਮੇਵਾਰੀ ਹੈ। ਗੁਰਪ੍ਰੀਤ ਸੱਸ ਦਾ ਮਨ ਵਾਰ-ਵਾਰ ਭਰ ਰਿਹਾ ਸੀ। ਉਹ ਚੁੱਪਚਾਪ ਆਪਣੇ ਕਮਰੇ ਵਿੱਚ ਆ ਗਈ। ਗੁਰਪ੍ਰੀਤ ਵੀ ਆਪਣੇ ਕਮਰੇ ਵਿੱਚ ਗਈ ਅਤੇ ਬੈਗ ਵਿੱਚ ਕੱਪੜੇ ਪਾਉਣ ਲੱਗੀ। ਬਲਜੀਤ ਪਰੇਸ਼ਾਨ ਪਰੇਸ਼ਾਨ ਜਿਹਾ ਚੁੱਪਚਾਪ ਬੈਠਾ ਸੀ। ਉਹ ਜਾਣਦਾ ਸੀ ਕਿ ਉਹ ਗੁਰਪ੍ਰੀਤ ਨੂੰ ਕੁਝ ਵੀ ਬੋਲਣ ਦਾ ਅਧਿਕਾਰ ਖੋ ਚੁੱਕਿਆ ਹੈ। ਬੈਗ ਪੈਕ ਕਰਦੇ-ਕਰਦੇ ਘਰ ਗੁਰਪ੍ਰੀਤ ਚੁੱਪਚਾਪ ਬਲਜੀਤ ਨੂੰ ਦੇਖਦੀ ਰਹੀ। ਆਪਣਾ ਬੈਗ ਪੈਕ ਕਰਕੇ ਗੁਰਪ੍ਰੀਤ ਬਲਜੀਤ ਨੂੰ ਕਹਿੰਦੀ, ਤੁਹਾਡਾ ਬੈਗ ਵੀ ਪੈਕ ਕਰ ਦਿਆਂ? ਬਲਜੀਤ ਕਹਿੰਦਾ, ਗੁਰਪ੍ਰੀਤ, ਇੱਕ ਵਾਰ ਫਿਰ ਸੋਚ ਲੈ।
ਪਾਪਾ ਨੂੰ ਇਸ ਤਰ੍ਹਾਂ ਛੱਡ ਕੇ ਨਹੀਂ ਜਾ ਸਕਦੇ ਆਪਾਂ। ਮੈਨੂੰ ਤਾਂ ਰੁਕਣਾ ਹੀ ਪਏਗਾ, ਪਰ ਨੌਕਰੀ ਵਿੱਚ ਇੰਨੀਆਂ ਛੁੱਟੀਆਂ ਮੇਰੇ ਲਈ ਅਸੰਭਵ ਨਹੀਂ ਸੰਭਵ ਨਹੀਂ ਹਨ। ਆ ਮੰਮੀ-ਪਾਪਾ ਨੂੰ ਨਾਲ ਲੈ ਕੇ ਚੱਲਦੇ ਆਂ, ਨਹੀਂ ਤਾਂ ਉਹਨਾਂ ਦਾ ਇਲਾਜ ਕਿਵੇਂ ਹੋਵੇਗਾ? ਬਲਜੀਤ ਦਾ ਗਲ ਭਰ ਆਇਆ। ਉਹ ਬਲਜੀਤ ਦੀਆਂ ਅੱਖਾਂ ਵਿੱਚ ਦੇਖਣ ਲੱਗੀ ਤੇ ਬਲਜੀਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਆਪਣੇ ਮੰਮੀ-ਪਾਪਾ ਨਾਲ ਇੰਨਾ ਪਿਆਰ ਕਰਨ ਵਾਲਾ ਬਲਜੀਤ ਆਖਰ ਉਸ ਦੇ ਮੰਮੀ-ਪਾਪਾ ਲਈ ਇੰਨਾ ਕਠੋਰ ਕਿਵੇਂ ਹੋ ਸਕਦਾ ਹੈ? ਪਾਪਾ ਦੀ ਯਾਦ ਆਉਂਦੇ ਹੀ ਉਸ ਦਾ ਮਨ ਇੱਕਦਮ ਕੜਵਾਹਟ ਨਾਲ ਭਰ ਗਿਆ, ਪਰ ਉਸਦੇ ਸੰਸਕਾਰ ਉਸ ਨੂੰ ਇਹ ਸਭ ਦੀ ਇਜਾਜ਼ਤ ਨਹੀਂ ਦਿੰਦੇ ਸੀ। ਉਹ ਆਪਣੀ ਸੱਸ-ਸਹੁਰੇ ਪ੍ਰਤੀ ਇੰਨਾ ਵੀ ਕਠੋਰ ਨਹੀਂ ਹੋ ਸਕਦੀ ਸੀ। ਕੋਈ ਵੀ ਇਨਸਾਨ ਜੋ ਆਪਣੇ ਮਾਂ-ਪਿਓ ਨਾਲ ਪਿਆਰ ਨਹੀਂ ਕਰ ਸਕਦਾ, ਉਹ ਦੂਸਰਿਆਂ ਦੇ ਨਾਲ ਕੀ ਪਿਆਰ ਕਰੇਗਾ ਅਤੇ ਜੋ ਆਪਣੇ ਮਾਂ-ਪਿਓ ਨਾਲ ਪਿਆਰ ਕਰਦਾ ਹੈ, ਉਹ ਦੂਸਰਿਆਂ ਪ੍ਰਤੀ ਇੰਨਾ ਕਠੋਰ ਕਿਵੇਂ ਹੋ ਸਕਦਾ ਹੈ? ਉਸਨੂੰ ਆਪਣੇ ਆਪ ਵਿੱਚ ਡੁੱਬਿਆ ਦੇਖ ਕੇ ਬਲਜੀਤ ਉਸਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਤੇ ਕਹਿੰਦਾ, "ਗੁਰਪ੍ਰੀਤ, ਕੀ ਸੋਚ ਰਹੀ ਹੈ? ਪਾਪਾ ਨੂੰ ਨਾਲ ਲੈ ਚੱਲਦੇ ਆਂ।" ਉਸਨੇ ਬਲਜੀਤ ਦੇ ਚਿਹਰੇ 'ਤੇ ਇੱਕ ਨਜ਼ਰ ਮਾਰੀ, ਫਿਰ ਥੋੜ੍ਹਾ ਰੁਕ ਕੇ ਕਹਿੰਦੀ, "ਜਾਣ ਲਈ ਟੈਕਸੀ ਬੁੱਕ ਕਰਵਾ ਲਓ।" ਇਹ ਕਹਿ ਕੇ ਉਹ ਬਾਹਰ ਚਲੀ ਗਈ। ਬਲਜੀਤ ਕੁਝ ਸਮਝਿਆ ਤੇ ਕੁਝ ਨਾ ਸਮਝਿਆ ਸੀ, ਪਰ ਫਿਰ ਘਰ ਦੇ ਮਾਹੌਲ ਤੋਂ ਸਭ ਕੁਝ ਸਮਝ ਗਿਆ। ਪਰ ਗੁਰਪ੍ਰੀਤ ਉਸ ਨੂੰ ਕੁਝ ਵੀ ਕਹਿਣ ਦਾ ਮੌਕਾ ਦਿੱਤੇ ਬਗੈਰ ਆਪਣੇ ਕੰਮ ਵਿੱਚ ਲੱਗੀ ਰਹੀ। ਤੀਸਰੇ ਦਿਨ ਮੰਮੀ ਪਾਪਾ ਨੂੰ ਲੈ ਕੇ ਚੰਡੀਗੜ੍ਹ ਚਲੇ ਗਏ। ਪਾਪਾ ਦੀ ਸਰਜਰੀ ਹੋਈ। ਕੁਝ ਦਿਨ ਹਸਪਤਾਲ ਰਹਿਣ ਤੋਂ ਬਾਅਦ ਪਾਪਾ ਘਰ ਆ ਗਏ। ਉਸ ਦੀ ਦੇਖਭਾਲ ਗੁਰਪ੍ਰੀਤ ਬਹੁਤ ਪਿਆਰ ਨਾਲ ਕਰ ਰਹੀ ਸੀ। ਬਲਜੀਤ ਉਸਦੇ ਪ੍ਰਤੀ ਕੁਝ ਢਲ ਰਿਹਾ ਸੀ, ਪਰ ਗੁਰਪ੍ਰੀਤ ਨੂੰ ਉਹ ਸਭ ਕੁਝ ਅੱਜ ਵੀ ਨਹੀਂ ਭੁੱਲਿਆ ਸੀ ਜੋ ਬਲਜੀਤ ਨੇ ਉਸਦੇ ਅਤੇ ਉਸਦੇ ਮੰਮੀ-ਪਾਪਾ ਨਾਲ ਕੀਤਾ ਸੀ। ਬਲਜੀਤ ਨੂੰ ਤਾਂ ਉਸਦੇ ਪਾਪਾ ਦੀ ਸੇਵਾ ਕਰਨ ਦੀ ਵੀ ਜ਼ਰੂਰਤ ਨਹੀਂ ਸੀ। ਉਸਨੇ ਤਾਂ ਸਿਰਫ਼ ਆਪਰੇਸ਼ਨ ਦੇ ਵਕਤ ਰਹਿ ਕੇ ਉਸਨੂੰ ਸਹਾਰਾ ਹੀ ਦੇਣਾ ਸੀ, ਜੋ ਉਹ ਵੀ ਨਹੀਂ ਕਰ ਸਕਿਆ। ਉਸਦੇ ਭਰਾ ਲਈ ਬੁਰਾ-ਭਲਾ ਕਹਿਣ ਦਾ ਵੀ ਬਲਜੀਤ ਨੂੰ ਕੋਈ ਅਧਿਕਾਰ ਨਹੀਂ ਸੀ, ਜਦਕਿ ਉਸਨੇ ਆਪਣਾ ਹਿੱਸਾ ਲੈ ਕੇ ਆਪਣਾ ਫਰਜ਼ ਨਿਭਾਉਣਾ ਸੀ। ਇਹ ਸਭ ਕੁਝ ਸੋਚ ਕੇ ਗੁਰਪ੍ਰੀਤ ਦੇ ਦਿਲ 'ਤੇ ਜ਼ਖ਼ਮਾਂ 'ਤੇ ਮਰ੍ਹਮ ਨਹੀਂ ਲੱਗ ਰਿਹਾ ਸੀ। ਪਾਪਾ ਦੀ ਸੇਵਾ ਉਹ ਪੂਰੇ ਮਨ ਨਾਲ ਕਰ ਰਹੀ ਸੀ, ਜਿਸ ਕਰਕੇ ਉਹ ਬਹੁਤ ਜਲਦ ਠੀਕ ਹੋ ਰਿਹਾ ਸੀ। ਉਸਦੇ ਸੱਸ-ਸਹੁਰਾ ਉਸਦੇ ਕੋਲ ਲਗਭਗ ਤਿੰਨ ਮਹੀਨੇ ਰਹੇ। ਉਸ ਤੋਂ ਬਾਅਦ ਗੁਰਪ੍ਰੀਤ ਦੀ ਸੱਸ ਜਾਣ ਬਾਰੇ ਕਹਿਣ ਲੱਗੀ, ਪਰ ਉਸਨੇ ਜਾਣ ਨਹੀਂ ਦਿੱਤਾ। ਕੁਝ ਦਿਨਾਂ ਬਾਅਦ ਉਹਨਾਂ ਨੇ ਜਾਣ ਦਾ ਨਿਰਣਾ ਲੈ ਲਿਆ। ਬਲਜੀਤ ਅਤੇ ਗੁਰਪ੍ਰੀਤ ਉਹਨਾਂ ਨੂੰ ਪਿੰਡ ਛੱਡ ਕੇ ਆਏ। ਸਭ ਕੁਝ ਠੀਕ ਹੋ ਗਿਆ ਸੀ।
ਪਰ ਉਸਦੇ ਅਤੇ ਬਲਜੀਤ ਦੇ ਵਿੱਚ ਯੁੱਧ ਵੀ ਅਜੇ ਵੀ ਚੱਲ ਰਿਹਾ ਸੀ, ਕਿਉਂਕਿ ਉਹਨਾਂ ਦੋਨਾਂ ਵਿੱਚ ਜੋ ਚੁੱਪੀ ਸੀ ਉਹ ਅਜੇ ਤੱਕ ਖ਼ਤਮ ਨਹੀਂ ਹੋਈ ਸੀ। ਬਲਜੀਤ ਵਿੱਚ ਵਿੱਚੇ ਵਿੱਚ ਬਹੁਤ ਸ਼ਰਮਿੰਦਾ ਮਹਿਸੂਸ ਕਰ ਰਿਹਾ ਸੀ ਤੇ ਸੋਚ ਰਿਹਾ ਸੀ ਕਿਵੇਂ ਦੱਸਾਂ ਕਿ ਗੁਰਪ੍ਰੀਤ ਕੀ ਉਸਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੈ, ਉਸ ਤੋਂ ਬਹੁਤ ਵੱਡੀ ਗਲਤੀ ਹੋਈ ਹੈ। ਉਹ ਸਮਝ ਰਿਹਾ ਸੀ ਕਿ ਇਸ ਤਰ੍ਹਾਂ ਬੱਚੇ ਮਾਂ-ਪਿਓ ਦੀਆਂ ਜ਼ਿੰਮੇਵਾਰੀਆਂ ਨੂੰ ਇੱਕ ਦੂਸਰੇ 'ਤੇ ਛੱਡਣਗੇ ਤਾਂ ਉਹਨਾਂ ਦੀ ਦੇਖਭਾਲ ਕੌਣ ਕਰੇਗਾ। ਇਹੀ ਇਹੀ ਅਵਸਥਾ ਉਹਨਾਂ ਦੀ ਵੀ ਕੱਲ੍ਹ ਨੂੰ ਹੋਵੇਗੀ, ਜਦੋਂ ਉਹਨਾਂ ਦਾ ਬੇਟਾ-ਬੇਟੀ ਵੀ ਉਹਨਾਂ ਦੇ ਨਾਲ ਇਹੀ ਕਰਨਗੇ ਤਾਂ ਉਹਨਾਂ ਨੂੰ ਕਿਵੇਂ ਲੱਗੇਗਾ। ਬਲਜੀਤ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਗੁਰਪ੍ਰੀਤ ਨੂੰ ਕਿਵੇਂ ਮਨਾਈਏ, ਉਸਦੇ ਅੰਦਰ ਦੇ ਜ਼ਖ਼ਮ ਠੀਕ ਕਿਵੇਂ ਕਰੀਏ। ਹੁਣ ਉਸਦੇ ਕੋਲ ਇੱਕ ਹੀ ਉਪਾਅ ਸੀ ਜਿਸ ਨਾਲ ਗੁਰਪ੍ਰੀਤ ਦਾ ਉਹ ਮੂਡ ਠੀਕ ਕਰ ਸਕਦਾ ਸੀ। ਉਹ ਗੁਰਪ੍ਰੀਤ ਨੂੰ ਉਸਦੇ ਮੰਮੀ-ਪਾਪਾ ਦੇ ਕੋਲ ਜਾਣ ਲਈ ਕਹਿ ਕੇ ਚਲਾ ਗਿਆ। ਬਲਜੀਤ ਨੂੰ ਗਏ ਨੂੰ ਦੋ ਦਿਨ ਹੋ ਗਏ ਸੀ। ਸ਼ਾਮ ਨੂੰ ਗੁਰਪ੍ਰੀਤ ਰਾਤ ਨੂੰ ਖਾਣੇ ਦੀ ਤਿਆਰੀ ਕਰ ਰਹੀ ਸੀ ਤਾਂ ਦਰਵਾਜ਼ੇ ਦੀ ਘੰਟੀ ਵੱਜੀ। ਉਸਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਗੁਰਪ੍ਰੀਤ ਦੇ ਮੰਮੀ-ਪਾਪਾ ਖੜ੍ਹੇ ਸੀ। ਗੁਰਪ੍ਰੀਤ ਕਹਿੰਦੀ, ਪਾਪਾ ਤੁਸੀਂ ਇੱਥੇ ਕਿਵੇਂ? ਉਹ ਹੈਰਾਨ ਹੋ ਗਈ ਤੇ ਉਹਨਾਂ ਵੱਲ ਦੇਖਣ ਲੱਗੀ ਤਾਂ ਉਸਦੇ ਮੰਮੀ-ਪਾਪਾ ਕਹਿੰਦੇ, ਹਾਂ ਬੇਟਾ, ਬਲਜੀਤ ਆ ਗਿਆ ਸੀ ਅਤੇ ਜ਼ਿੱਦ ਕਰਕੇ ਸਾਨੂੰ ਨਾਲ ਲੈ ਆਇਆ, ਕਹਿੰਦਾ ਜੇ ਤੁਸੀਂ ਮੈਨੂੰ ਆਪਣੇ ਪੁੱਤ ਸਮਝਦੇ ਹੋ ਤਾਂ ਚੱਲ ਸਾਡੇ ਨਾਲ ਰਹੋ। ਬਲਜੀਤ ਨੇ ਤਾਂ ਇੰਨਾ ਮਜਬੂਰ ਕੀਤਾ ਕਿ ਫਿਰ ਸਾਨੂੰ ਆਉਣਾ ਪਿਆ ਅਤੇ ਅਸੀਂ ਤੈਨੂੰ ਦੱਸੇ ਦੱਸ ਵੀ ਨਹੀਂ ਸਕਦੇ ਸਕੇ। ਤਾਂ ਗੁਰਪ੍ਰੀਤ ਨੇ ਦੇਖਿਆ ਕਿ ਬਲਜੀਤ ਗੱਡੀ ਵਿੱਚੋਂ ਸਮਾਨ ਕੱਢ ਰਿਹਾ ਸੀ ਤਾਂ ਗੁਰਪ੍ਰੀਤ ਨੇ ਆਪਣੇ ਮੰਮੀ-ਪਾਪਾ ਨੂੰ ਗਲੇ ਲਗਾ ਲਿਆ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਪਾਪਾ ਨੂੰ ਗਲੇ ਮਿਲਦਿਆਂ ਹੋਏ ਉਸਨੇ ਬਲਜੀਤ ਵੱਲ ਦੇਖਿਆ। ਬਲਜੀਤ ਮੁਸਕਰਾਉਂਦਾ ਹੋਇਆ ਜਿਵੇਂ ਉਸ ਤੋਂ ਮਾਫ਼ੀ ਮੰਗ ਰਿਹਾ ਸੀ। ਬਲਜੀਤ ਸੋਚ ਰਿਹਾ ਸੀ ਕਿ ਉਸ ਦੇ ਸੱਸ-ਸਹੁਰਾ ਕਿੰਨੇ ਖੁਸ਼ ਨੇ ਅਤੇ ਉਹ ਵੀ ਇਹੀ ਸੋਚਣ ਲੱਗਿਆ ਕਿ ਮੇਰੇ ਮੰਮੀ-ਪਾਪਾ ਵੀ ਕਿੰਨੇ ਖੁਸ਼ ਹੋ ਕੇ ਗਏ ਨੇ, ਜਦੋਂ ਆਪਣੀ ਪੂਰੀ ਜਵਾਨੀ ਮੰਮੀ-ਪਾਪਾ ਨੇ ਆਪਣੇ ਬੱਚਿਆਂ ਤੇ ਦੇ ਨਾਮ ਕਰ ਦਿੱਤੀ ਤਾਂ ਇਸ ਉਮਰ ਵਿੱਚ ਸਹਾਰੇ ਦੀ ਤਲਾਸ਼ ਵੀ ਤਾਂ ਉਸ ਉਹ ਆਪਣੇ ਬੱਚਿਆਂ ਵਿੱਚੋਂ ਹੀ ਕਰਨਗੇ। ਫਿਰ ਚਾਹੇ ਉਹ ਧੀ ਹੋਵੇ ਜਾਂ ਪੁੱਤ, ਦੋਨਾਂ ਨੂੰ ਹੀ ਆਪਣੇ ਮਾਂ-ਪਿਓ ਦਾ ਸਹਾਰਾ ਬਣਨਾ ਚਾਹੀਦਾ ਹੈ। ਜੇ ਮੇਰੇ ਪਾਪਾ ਦੀ ਤਬੀਅਤ ਖਰਾਬ ਨਾ ਹੁੰਦੀ ਤਾਂ ਸ਼ਾਇਦ ਮੈਨੂੰ ਇਸ ਗੱਲ ਦਾ ਅਹਿਸਾਸ ਵੀ ਨਾ ਹੁੰਦਾ ਕਿ ਮੈਂ ਗੁਰਪ੍ਰੀਤ ਦੇ ਨਾਲ ਕਿੰਨਾ ਗਲਤ ਕੀਤਾ ਹੈ। ਤਾਂ ਇਸ ਲਈ ਦੋਸਤੋ, ਮੇਰੀ ਤਾਂ ਤੁਹਾਨੂੰ ਇਹੀ ਬੇਨਤੀ ਹੈ, ਜੋ ਗਲਤੀ ਮੈਂ ਕੀਤੀ ਹੈ ਉਹ ਗਲਤੀ ਤੁਸੀਂ ਕਦੇ ਨਾ ਕਰਿਓ। ਆਪਣੀ ਪਤਨੀ ਦੇ ਮਾਂ-ਪਿਓ ਨੂੰ ਵੀ ਓਨਾ ਹੀ ਸਨਮਾਨ ਦਿਓ ਜਿੰਨਾ ਆਪਣੇ ਮੰਮੀ-ਪਾਪਾ ਨੂੰ ਦਿੰਦੇ ਹੋ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ।
ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਿਓ। ਮਿਲਦੇ ਹਾਂ ਜੀ ਕਿਸੇ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।